ਪੁੱਤਰ ਮਿੱਠੜੇ ਮੇਵੇ ਰੱਬ ਸਭ ਨੂੰ ਦੇਵੇ। ਸੋ ਤੁਸੀਂ ਦੇਖ ਸਕਦੇ ਹੋ ਕਿ Sidhu Moosewala ਦੇ ਘਰ ਵਿੱਚ ਫਿਰ ਖੁਸ਼ੀਆਂ ਆਈਆਂ। ਸਰਦਾਰ ਬਲਕੌਰ ਸਿੰਘ ਤੇ ਮਾਤਾ ਚਰਨ ਕੌਰ ਦੇ ਘਰ ਵਿੱਚ ਪੁੱਤਰ ਨੇ ਜਨਮ ਲਿਆ। ਸੋ ਮਾਹੌਲ ਸਾਰੇ ਪਾਸੇ ਖੁਸ਼ੀਆਂ ਦਾ, ਕਿਉਂਕਿ ਜਿਵੇਂ ਇਹ ਖਬਰ ਆਈ ਕਿ Sidhu Moosewala ਦੇ ਛੋਟੇ ਵੀਰ ਦਾ ਜਨਮ ਹੋਇਆ ਸਰਦਾਰ ਬਲਕੌਰ ਸਿੰਘ ਦੇ ਘਰ ਤੇ ਮਾਤਾ ਚਰਨ ਕੌਰ ਦੀ ਕੁੱਖੋਂ, ਤਾਂ ਚਾਰੇ ਪਾਸੇ ਖੁਸ਼ੀਆਂ ਦੀ ਲਹਿਰ ਚਲੀ ਗਈ, ਕਿਉਂਕਿ ਹਰ ਕੋਈ ਅਰਦਾਸਾਂ ਕਰ ਰਿਹਾ ਸੀ ਕਿ ਮਾਂ ਚਰਨ ਕੌਰ ਇੱਕ ਵਾਰ ਫਿਰ ਮਾਂ ਬਣੇ ਤੇ Sidhu Moosewala ਛੋਟੇ ਪੈਰੀਂ ਆਵੇ। ਸੋ ਖੁਸ਼ੀਆਂ ਤੁਸੀਂ ਚਿਹਰੇ ਤੇ ਦੇਖ ਸਕਦੇ ਹੋ, ਸਰਦਾਰ ਬਲਕੌਰ ਸਿੰਘ ਜੀ ਬਹੁਤ ਜ਼ਿਆਦਾ ਖੁਸ਼ ਆ, ਬਿਲਕੁਲ ਚਿਹਰੇ ਤੇ ਰੌਣਕ ਆ ਚੁੱਕੀ ਆ। ਜਦੋਂ ਆਪਣੇ ਛੋਟੇ ਜਿਹੇ ਪੁੱਤ ਨੂੰ ਗੋਦੀ ਵਿੱਚ ਚੱਕਿਆ, ਗੁੜ੍ਹਤੀ ਦਿੱਤੀ, ਤਾਂ ਚਾਰੇ ਪਾਸੇ ਤੁਸੀਂ ਦੇਖ ਸਕਦੇ ਹੋ ਖੁਸ਼ੀਆਂ ਹੀ ਖੁਸ਼ੀਆਂ। ਸਰਦਾਰ ਬਲਕੌਰ ਸਿੰਘ ਬਹੁਤ ਜ਼ਿਆਦਾ ਖੁਸ਼ ਨਜ਼ਰ ਆ ਰਹੇ ਆ। ਬੱਚੇ ਦੇ ਜਨਮ ਦੀ ਖੁਸ਼ੀ ਵਿੱਚ ਕੇਕ ਕੱਟਿਆ, ਫੋਟੋ ਖਿਚਵਾਈ ਤੇ ਨਾਲ ਨਰਸਾਂ ਸੀ ਤੇ ਆਪਣੇ ਵੱਡੇ ਪੁੱਤ Sidhu Moosewala ਦੀ ਫੋਟੋ ਆਪਣੇ ਪਿੱਛੇ ਲਈ, ਪੂਰੇ ਜਿਹੜੇ ਨਰਸਾਂ ਦਾ ਸਟਾਫ ਸੀ ਉਹਨਾਂ ਨਾਲ ਵੀ ਫੋਟੋ ਖਿਚਵਾਈ, ਕੇਕ ਕੱਟਿਆ। ਸੋ ਖੁਸ਼ੀ ਵਾਕਈ ਬਣਦੀ ਹੈ, ਕਹਿੰਦੇ ਕਿ ਪੁੱਤਾਂ ਤੋਂ ਬਿਨਾਂ ਘਰ ਸੁੰਨਾ ਹੋ ਜਾਂਦਾ। ਸੋ Sidhu Moosewala ਦੇ ਜਾਣ ਤੋਂ ਬਾਅਦ ਬਿਲਕੁਲ ਉਹਨਾਂ ਦੀ ਜ਼ਿੰਦਗੀ 'ਚ ਹਨੇਰਾ ਸੀ। ਸੋ ਛੋਟੇ ਪੁੱਤ ਦੇ ਆਉਣ ਦੇ ਨਾਲ ਇੱਕ ਵਾਰ ਫਿਰ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਰੌਣਕ ਆਈ ਆ। ਵਾਹਿਗੁਰੂ ਜੀ ਇਸੇ ਤਰ੍ਹਾਂ ਪਰਿਵਾਰ ਤੇ ਮਿਹਰ ਦਾ ਹੱਥ ਰੱਖਣ, Sidhu Moosewala ਦਾ ਪਰਿਵਾਰ ਖੁਸ਼ ਰਵੇ। ਤੇ ਕਿਹਾ ਜਾ ਰਿਹਾ ਕਿ Sidhu Moosewala ਨਿੱਕੇ ਪੈਰੀਂ ਵਾਪਸ ਆ ਗਿਆ। ਅਜੇ ਤੱਕ ਸਿੱਧੂ ਮੂਸੇਵਾਲੇ ਦੇ ਛੋਟੇ ਵੀਰ ਦਾ ਨਾਮ ਤਾਂ ਨਹੀਂ ਕੋਈ ਅਨਾਉਂਸ ਹੋਇਆ, ਆਪਾਂ ਉਹ ਵੀ ਜਲਦੀ ਤੁਹਾਨੂੰ ਦੱਸਾਂਗੇ ਕਿ ਸਿੱਧੂ ਮੂਸੇਵਾਲੇ ਦੇ ਛੋਟੇ ਵੀਰ ਦਾ ਨਾਮ ਕੀ ਰੱਖਿਆ। ਪਰ ਜਿਵੇਂ ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ, ਉੱਪਰ ਲਿਖਿਆ ਹੋਇਆ ਜੂਨੀਅਰ ਮੂਸੇਵਾਲਾ, ਹਨਾ। ਸੋ ਇਸ ਤਰ੍ਹਾਂ ਜੂਨੀਅਰ ਮੂਸੇਵਾਲਾ ਹਜੇ ਤੱਕ ਕਿਹਾ ਜਾ ਰਿਹਾ। ਸੋ ਸਰਦਾਰ ਬਲਕੌਰ ਸਿੰਘ ਤੇ ਮਾਤਾ ਚਰਨ ਕੌਰ ਬਿਲਕੁਲ ਬਹੁਤ ਜ਼ਿਆਦਾ ਖੁਸ਼ ਆ ਤੇ ਨਾਲ ਦੀ ਨਾਲ ਹਵੇਲੀ ਦੇ ਵਿੱਚ ਇੱਕ ਵਾਰ ਫਿਰ ਰੌਣਕਾਂ ਆ ਗਈਆਂ ਤੇ ਚਾਰੇ ਪਾਸੇ ਖੁਸ਼ੀਆਂ ਦਾ ਮਾਹੌਲ ਬਣਿਆ ਹੋਇਆ। ਅਸੀਂ ਵੀ ਆਪਣੇ ਚੈਨਲ ਸਾਡੀ ਪੂਰੀ ਟੀਮ ਵੱਲੋਂ ਵਾਹਿਗੁਰੂ ਜੀ ਅੱਗੇ ਇਹੀ ਅਰਦਾਸ ਕਰਾਂਗੇ ਕਿ ਸਿੱਧੂ ਪਰਿਵਾਰ ਹਮੇਸ਼ਾ ਹੱਸਦਾ ਵਸਦਾ ਰਹੇ ਤੇ ਇਸ ਬੱਚੇ ਦੀ ਉਮਰ ਲੰਬੀ ਹੋਵੇ। ਤੁਸੀਂ ਵੀ ਪਰਿਵਾਰ ਨੂੰ ਵਧਾਈਆਂ ਦੇਣ ਲਈ ਕਮੈਂਟਾਂ ਵਿੱਚ ਕੰਗ੍ਰੈਟਸ ਲਿਖਿਓ ਤੇ ਬੱਚੇ ਦੀ ਲੰਬੀ ਉਮਰ ਲਈ ਅਰਦਾਸ ਕਰਿਓ। ਸਤਿ ਸ਼੍ਰੀ ਅਕਾਲ ਜੀ।